ਦੀਦੀ ਕੱਲ ਗਏ ਧਾਰੀਵਾਲ?
ਕੱਲ ਹਾਂ ਗਈ ਆ ਭਾਬੀ, ਕਈ ਕਈ ਵਾਰ ਨਾ ਉਹ ਬੁਲਾ ਲੈਂਦੇ ਆ, ਫਿਰ ਤੇ ਚੱਲ ਮੈਂ ਵਿੱਚੋਂ ਚਲ ਜਾਂਦੀ ਹਾਂ।
ਚਲੋ ਚੰਗਾ ਆ, ਸਗੋਂ ਜਾਇਆ ਆਇਆ ਕਰੋ, ਨਿਕਲਿਆ ਕਰੋ ਬਾਹਰ, ਤੇ ਤਾਂ ਹੀ ਤੁਹਾਨੂੰ ਹੌਸਲਾ ਹੋਏਗਾ ਤੇ ਧਿਆਨ ਕੇ ਹੋਰ ਪਾਸੇ ਹੋਏਗਾ। ਕਦੇ ਸਾਡੇ ਕੋਲ ਆ ਗਏ ਹਨਾ ਤੇ ਧਾਰੀਵਾਲ ਚੱਲ ਗਏ, ਕੰਮ ਦੇ ਨਾਲੇ ਕਰਨਾ ਹੀ ਆ।
ਇਹ ਤੇ ਭਾਬੀ ਕਹਿਣ ਦੀਆਂ ਗੱਲਾਂ ਨੇ ਵੀ ਹੌਸਲਾ ਆਏਗਾ, ਤੁਹਾਨੂੰ ਵੀ ਪਤਾ ਹੌਸਲਾ ਏਡੀ ਛੇਤੀ ਕਿੱਥੋਂ ਆਉਂਦਾ। ਹੁਣ ਕਈ ਮੈਨੂੰ ਕਮੈਂਟ ਵੀ ਕਰਦੇ ਆ, ਉਹਨਾਂ ਨਾਲ ਵੀ ਵੀਡੀਓ ਬਣਾਉਣੀ ਭਾਜੀ ਹੁਣਾਂ ਨਾਲ ਵੀ ਸਿੰਮੀ ਹੌਸਲਾ ਰੱਖ, ਹੌਸਲਾ ਰੱਖ। ਹਜੇ ਕੱਲ੍ਹ ਦੀ ਤੇ ਗੱਲ ਆ, ਏਡੀ ਛੇਤੀ ਸਬਰ ਨਹੀਂ ਹੁੰਦਾ। ਮੇਰੇ ਪਹਿਲਾਂ ਜਦੋਂ ਮੈਂ ਕੰਮ ਤੋਂ ਆਉਂਦੀ ਹੁੰਦੀ ਸੀ ਨਾ, ਅੱਗੇ ਘਰ ਦੇ ਵਿੱਚ ਮੈਨੂੰ ਕੁਝ ਲੱਭਦਾ ਸੀ, ਹੁਣ ਤੇ ਮੈਨੂੰ ਘਰ ਦੇ ਵਿੱਚ ਕੋਈ ਨਜ਼ਰ ਹੀ ਨਹੀਂ ਆਉਂਦਾ। ਹੌਸਲਾ ਵੀ ਅੱਗੇ ਕੁਛ ਨਜ਼ਰ ਆਏਗਾ ਤੇ ਕਰਾਂਗੀ, ਹੌਸਲਾ ਵੀ ਕਿਹਦੇ ਸਿਰ ਤੇ ਕਰਾਂ?
ਆਹੋ, ਇਹ ਤੇ ਗੱਲ ਹੈ, ਹੁਣ ਕੁਛ ਟਾਈਮ ਪਏਗਾ ਤੇ ਫੇਰ ਹੀ ਬੰਦਾ ਹੌਸਲਾ ਕਰੇ।
ਕਹਿਣ ਨੂੰ ਸਾਰੇ ਕਹਿ ਤੇ ਦਿੰਦੇ ਆ, ਪਰ ਜੋ ਮੇਰੇ ਦਿਲ ਤੇ ਬੀਤਦੀ ਹੈ ਨਾ, ਮੈਨੂੰ ਹੀ ਪਤਾ ਕਿ ਮੇਰੇ ਨਾਲ ਕੀ ਵਾਪਰਦੀ ਹੈ ਜਾਂ ਮੈਂ ਕਿੱਦਾਂ ਆਪਣੇ ਦਿਨ ਜ਼ਿੰਦਗੀ ਦੇ ਲੰਘਾਉਣ ਡਈ ਆ। ਬਸ ਜਿਹੜਾ ਦਿਨ ਚੱਲ ਜੇ ਬਸ ਕੱਢਣ ਦੀ ਕਰੀਦੀ ਹੈ। ਜੇ ਕਹੀਏ ਨਾ ਦਿਨ ਕਿਤੇ ਬੜੇ ਵਧੀਆ ਨੇ, ਵਧੀਆ ਵਧੀਆ ਨਹੀਂ ਹੈਗੇ।
ਚਲ ਕੋਈ ਗੱਲ ਨਹੀਂ, ਆਪੇ ਉਹ ਵਾਹਿਗੁਰੂ ਸਭ ਕੁਝ ਠੀਕ ਕਰੇਗਾ। ਤੇ ਹੌਸਲਾ ਤੇ ਦੇ ਹੀ ਸਕਦੇ ਨੇ ਸਾਰੇ, ਤੁਹਾਨੂੰ ਕਹਿ ਹੀ ਸਕਦੇ ਨੇ, ਪਰ ਵਾਕਈ ਜੋ ਆਪਣੇ ਆਪ ਤੇ ਬੀਤਦੀ ਆ ਇਨਸਾਨ ਨੂੰ ਉਹੀ ਪਤਾ ਹੁੰਦਾ ਹੈ ਵੀ ਮੇਰੇ ਨਾਲ ਕੀ ਬੀਤਣ ਦੀ ਆ, ਤੇ ਦੂਜਾ ਬੰਦਾ ਤੇ ਕਹਿ ਹੀ ਸਕਦਾ ਹੈ ਫਿਰ।
ਨਾ ਹੀ ਕਿਤੇ ਦਿਨ ਲੰਘਦੀ ਨਾ ਹੀ ਰਾਤ। ਜਿਹੜਾ ਦਿਨ ਚੜ੍ਹਦਾ ਬਸ ਕਦੇ ਫੋਟੋਆਂ ਵੇਖ ਲਈਆਂ, ਉਹੀ ਪੁਰਾਣੀਆਂ, ਕਦੇ ਵੀਡੀਓ ਕੱਢ ਲਈਆਂ, ਉਹ ਯਾਦਾਂ 'ਚ ਦਿਨ ਕੱਢੀ ਜਾਂਦੀ ਹਾਂ।
ਚਲ ਕੋਈ ਗੱਲ ਨਹੀਂ ਦੀਦੀ, ਤੁਹਾਨੂੰ ਮੈਂ ਅੱਗੇ ਵੀ ਕਿੰਨੀ ਵਾਰੀ ਸਮਝਾਇਆ, ਅਸੀਂ ਕਿਤੇ ਉਹਨੂੰ ਇੱਦਾਂ ਹੀ ਜਾਣ ਦਿੱਤਾ ਹੈ? ਆਪਾਂ ਕਿੰਨੀ ਕੋਸ਼ਿਸ਼ ਕੀਤੀ ਆ, ਕਿੰਨਾ ਉਹਦਾ ਟ੍ਰੀਟਮੈਂਟ ਕਰਵਾਇਆ ਆ ਕਿ ਸ਼ਾਇਦ ਠੀਕ ਹੋ ਜਾਣਗੇ, ਪਰ ਕਹਿੰਦੇ ਆ ਨਾ ਵੀ ਜੋ ਪਰਮਾਤਮਾ ਦਾ ਭਾਣਾ ਹੁੰਦਾ ਹੈ ਉਹ ਮੰਨਣਾ ਹੀ ਪੈਂਦਾ ਹੈ। ਤੇ ਕੀ ਕਰ ਸਕਦੇ ਆ ਹੁਣ ਅਸੀਂ ਹਨਾ।
ਆਹੋ, ਇਹ ਤੇ ਗੱਲ ਹੈਗੀ ਆ।
ਹਾਂ, ਤੇ ਬਾਕੀ ਜੋ ਵਾਹਿਗੁਰੂ ਨੇ ਪਾਈ ਆ ਉਹਨੇ ਕੱਟਣੀ ਆ, ਤੇ ਪਰ ਥੋੜਾ ਟਾਈਮ ਲੱਗੇਗਾ।
ਬਾਕੀ ਗੱਲ ਕਰਮਾਂ ਦੀ ਵੀ ਹੈ, ਕਰਮ ਪਤਾ ਨਹੀਂ ਮੇਰੇ ਕਿਉਂ ਇਦਾਂ ਦੇ ਹੀ ਹੋ ਜਾਂਦੇ ਨੇ, ਕਿ ਕਿਉਂ ਇੰਨੇ ਮਾੜੇ ਕਰਮ ਮੇਰੇ ਹੋ ਗਏ ਆ।
ਚਲ ਕੋਈ ਗੱਲ ਨਹੀਂ, ਹੌਸਲਾ ਰੱਖਿਆ ਕਰੋ।